ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹਕੀਲਾ ਪੜਾ ਜਾਣੀ ਕੀ ਕੋਣ ਤੋਂ ਅਗਲੇ 12 14 ਕੱਟੇ ਤੱਕ ਵੋਟਾ ਪੈਣੀ ਔਰ ਦੂਸਰੀ ਲੋਕਾਂ ਨੇ ਅਭੀ ਵੋਟਾ ਇਸਤੇਮਾਲ ਕਰ ਰਹੇ ਹਨ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਲੋਗ ਵੋਟਾਂ ਪਾ ਕੇ ਆਓਗੇ ਆਪਣੇ ਬਾਬਾ ਸਾਹਿਬ ਉਮੀਦ ਕਰਦਾ ਜਿਹੜਾ ਕੀ ਸਾਨੂੰ ਹੱਕ ਦਿੱਤਾ ਵੇਅ ਕਨਸਟੀਟਿਊਸ਼ਨ ਅਹ ਜਿਹੜਾ ਸਾਨੂੰ ਅਧਿਕਾਰ ਮਿਲਿਆ ਉਹਦੇ ਹੱਥੇ ਲੜਾਈ ਕਰਦੇ ਹਾਂ ਮੈਂ ਗੱਲ ਨੂੰ ਥੋੜੂ ਕਰਨਾ ਚਾਹਣਾ ਹੈ ਕਿ ਅੱਜ ਪਹਿਲਾਂ ਤਾਂ ਬੀਜੇਪੀ ਨੇ ਕੁਝ ਦਿਨ ਪਹਿਲਾਂ ਉਹਨਾਂ ਦਾ ਉਮੀਦਵਾਰ ਵੀ ਜਿਹੜਾ ਹੈਗਾ ਉਹ ਲਾਈਵ ਹੋਇਆ ਸੀ ਕਿ ਇੱਕ ਚਿੱਠੀ ਕਰ ਦਿੱਤੀ ਕੇ ਸੀ ਮੈਨੂੰ ਕੋਪਾ ਦੇ ਦਸਕਦਾਂ ਦੇ ਥੱਲੇ ਕਿ ਫਲਾਹ ਬੰਦੇ ਨੂੰ ਫਲਾਹ ਕੌਨਸਟਿਟਿਊਐਂਸੀ ਦਾ ਇੰਚਾਰਜ ਬਣਾ ਦਿੱਤਾ ਗਿਆ ਜਾਨੀ ਕਿ ਸਾਡੇ ਜਿਹੜੇ ਕੰਟੈਸਟਰ ਕੈਂਡੀਡੇਟ ਹੈ ਐਮ ਐਲ ਏ ਜਾਨੀ ਕਿ ਦਾਬਰ ਸਾਹਿਬ ਦੀ ਜਗ੍ਹਾ ਤੇ ਕੋਈ ਹੋਰ ਲਾਤਾ ਸੱਜੇ ਤਲਵਾਰ ਸਾਹਿਬ ਦੀ ਨਕਲ ਹੋਰ ਲਾਤਾ ਸੰਧੂ ਦੀ ਤਕਾਤ ਕੋਈ ਹੋਰ ਲਾਤਾ ਇਸ ਤਰ੍ਹਾਂ ਦੀ ਚਿੱਠੀ ਕੱਢ ਕੇ ਤੇ ਰਵਨੀਤ ਮਿੱਟੂ ਲਾਈਵ ਹੋਈ ਸੀ ਕਿ ਦੇਖੋ ਕਾਂਗਰਸੀਆਂ ਨਾਲ ਕੀ ਹੋ ਰਿਹਾ ਬਿਲਕੁਲ ਝੂਠੀ ਚਿੱਠੀ ਉਹ ਕੜਾ ਸੀ ਬੀ ਜੇ ਪੀ ਔਰ ਆਪ ਵੀ ਮੁੜ ਕੇ ਲਾਈਵ ਹੋਣ ਲੱਗੇ ਪਰ ਆਪਣੀਆਂ ਉਮੀਦਵਾਰ ਸਾਹਿਬ ਮਿੱਟੂ ਜੀ ਅੱਜ ਕੀ ਹੋਇਆ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਮੇਰੇ ਵਰਗੀ ਆਵਾਜ਼ ਦੇ ਨਾਲ ਲੋਕਾਂ ਨੂੰ ਇੱਕ ਵੌਇਸ ਮੈਸੇਜ ਛੱਡਿਆ ਗਿਆ ਕਿ ਮੈਂ ਰਾਜਾਵੜਿੰਗ ਬੋਲ ਰਿਹਾ ਕਿ ਆਪਣੀ ਕੋਈ ਲੜਾਈ ਨਹੀਂ ਰਹੇਗੀ ਇਸ ਕਰਕੇ ਤੁਸੀਂ ਆਮ ਆਦਮੀ ਪਾਰਟੀ ਨੂੰ ਮोटा ਪਾ ਲਿਓ ਝਾੜੂ ਵਾਲਿਓ ਮਾੜੀ ਮੁੱਟੀ ਦਾ ਸ਼ਰਮ ਕਰੋ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ 13 0 ਕਿ ਅਸੀਂ ਫੱਟੇ ਝੱਕਦੇ ਹਾਂ 2.5 ਸਾਲਾਂ ਦੀ ਥੋੜੀ ਸਰਕਾਰ ਹੈ ਇਸ ਤਰ੍ਹਾਂ ਦੀਆਂ ਘੱਟੀਆਂ ਹਰਕਤਾਂ ਤੁਸੀਂ ਵੌਇਸ ਮੈਸੇਜ ਭੇਜਦੇ ਨੇ ਉਹ ਲੋਕਾਂ ਨੂੰ ਕਿ ਰਾਜਾ ਵੜਿੰਗ ਆਪ ਕਹਿ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਮੋਟਾ ਪਾਰੋ ਤੁਹਾਨੂੰ ਸ਼ਰਮ ਆਉਂਦੀ ਹੈ ਮਾੜੀ ਮੁੱਟੀ ਕਿ ਨਹੀਂ ਆਉਂਦੀ ਸੋ ਇਹਦੇ ਖਿਲਾਫ ਮੈਂ ਇਲੈਕਸ਼ਨ ਕਮਿਸ਼ਨ ਕੋਲੇ ਵੀ ਰਿਪੋਰਟ ਕੀਤੀ ਹੈ ਸੋ ਇਸ ਤਰ੍ਹਾਂ ਦੀ ਬੁਖਲਾਹਟ ਜਿਹੜੀ ਤੁਹਾਡੇ ਮਨ 'ਚ ਡਰ ਹੈਗਾ ਕਿ ਕਿਵੇਂ ਨਾ ਕਿਵੇਂ ਅਸੀਂ ਚੋਣ ਹਾਰ ਗਏ ਆ ਤੇ ਇਹਦਾ ਕੋਈ ਨਾ ਕੋਈ ਬੰਦੋਬਸ ਕੀਤਾ ਜਾਵੇ ਐਡੇ ਪੰਜਾਬ ਦੇ ਲੋਕ ਬੇਵਕੂਫ ਨਹੀਂ ਹੈ ਜੇ ਐਡੇ ਬੇਵਕੂਫ ਹੋਣ ਤਾਂ ਤੁਹਾਡੇ ਲੋਕ ਤਾਂ ਇਸ ਤਰ੍ਹਾਂ ਦਾ ਸ਼ਰਯੰਤਰ ਬਹੁਤ ਰਚਦੇ ਆ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂੀਆਂ ਕਾਲਜ਼ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਛਕਾਈਆਂ ਕਿ ਕੈਂਡੀਡੇਟ ਤੋਂ ਇਹ ਕਵਾ ਦਿੱਤਾ ਗਿਆ ਕਿ ਆਪ ਕੈਂਡੀਡੇਟ کہہ ਰਿਹਾ ਕਿ ਮੈਨੂੰ ਵੋਟ ਨਾ ਪਾਓ ਹੋ ਸਕਦਾ ਕਿ ਕਦੇ ਕਿ ਰਾਜਾ ਬਣੇਗਾ ਕਵੇ ਕਿ ਮੈਨੂੰ ਵੋਟ ਨਾ ਪਾਓ ਸ਼ਰਮਾਰੀ ਚਾਹੀਦੀ ਹੈ ਉਹਦੀ ਗੱਲ ਕਰਦੇ ਆ ਨਾ ਆਮ ਆਦਮੀ ਪਾਰਟੀ ਨੂੰ ਸੋ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕੀ ਆਪਣੇ ਹੱਕ ਦਾ ਇਸਤੇਮਾਲ ਕਰੋ ਰਾਜਾ ਵੜਿੰਗ ਲੜ ਰਿਹਾ ਹੈ ਔਰ ਤੁਹਾਡੀ ਕਿਰਪਾ ਦੇ ਨਾਲ ਰਾਜਾ ਵੜਿੰਗ ਜਿੱਤ ਪ੍ਰਾਪਤ ਕਰੇਗਾ ਵੱਡੇ ਮਾਰਜਨ ਦੇ ਨਾਲ ਔਰ ਇਹੋ ਜਿਹੇ ਜਿਹੇ ਟੈਲੀਫੋਨ ਕਾਲਸ ਆ ਰਹੀਆਂ ਹਨ ਉਹਨਾਂ ਦੀ ਨਖੇਦੀ ਕਰਕੇ ਇਹਨਾਂ ਨੂੰ ਸਭ ਸਿਖਾਓ ਕਿ ਲੋਕਾਂ ਨੂੰ ਇਹ ਗਮਰਾਹ ਕਰ ਰਹੀ ਹੈ ਸਰਕਾਰਾਂ ਇਸ ਤਰ੍ਹਾਂ ਦਾ ਕੰਮ ਕਰਕੇ ਸੋ ਅਮੀਰ ਕਹਿੰਦਾ ਹੈ ਕਿ ਆਹ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਤਾਂ ਜੋ ਇੱਕ ਇੱਕ ਕਰੇ ਇਹ ਵੀਡੀਓ ਪਹੁੰਚ ਜਾਵੇ ਕਾ ਜੋ ਇਹਨਾਂ ਦੀ ਅਸਲੀ ਜਿਹੜੀ ਅਸਲੀਅਤ ਹੈ ਉਹ ਪਤਾ ਲੱਗ ਸਕੀ ਥੋੜਾ ਸਾਰਿਆਂ ਦਾ ਧੰਨਵਾਦ ਬਹੁਤ ਪਿਆਰ ਤੇ ਸਤਿਕਾਰ ਤੁਸੀਂ ਲੋਕਾਂ ਨੇ ਮੈਨੂੰ ਦਿੱਤਾ ਕਦੇ ਨਹੀਂ ਭੁੱਲ ਸਕਦਾ ਰਾਜਾ ਵੇ ਰੇਤ ਸੱਤ ਪੀੜੀਆਂ ਵੀ ਲੱਗਿਆ ਰਹਿਣ ਤੁਹਾਡੀ ਸੇਵਾ ਚ ਕ ਮੈਂ ਪੰਜਾਬ ਦੇ ਲੋਕਾਂ ਦਾ ਪਰ ਗਿੱਧੜ ਮੇਲ ਲੁਧਿਆਣੇ ਵਾਲਿਆਂ ਦਾ ਅਸਾਨ ਨਹੀਂ ਮੋੜ ਸਕਦਾ ਤੇਰਾ ਸਿਰ ਝੁਕਦਾ ਹੈ ਤੁਹਾਡੀ ਪਿਆਰ ਦੇ ਅੱਗੇ ਔਰ ਆਸ ਕਰਦਾ ਹੈ ਕਿ ਸੱਚੇ ਪਾਤਸ਼ਾਹ ਕੀ ਕਿਰਪਾ ਦੇ ਨਾਲ ਆਪਣਾ ਆਸ਼ੀਰਵਾਦ ਤੁਸੀਂ ਬਣਾਈ ਰੱਖੋਗੇ ਔਰ ਨਾਲ ਹੀ ਨਾਲ ਆਪਣਾ ਵੋਟ ਸਾਰੇ ਨੇ ਪਾ ਕੇ ਹੋ ਰਾਇਆ ਸਸਵੀਕਾਰ ਧੰਨਵਾਦ ਬਹੁਤ ਬਹੁਤ ਮੇਹਰ